ਸਰ, ਮੇਰੇ ਭਰਾ ਦੇ ਨਾਲ ਕੱਲ੍ਹ ਗੋਲੀ ਲੱਗੀ ਹੈ ਜੀ। ਆਟੋ ਠੀਕ ਕਰਨ ਗਿਆ, ਉਹਨੂੰ ਰਾਹ ਦੇ ਵਿੱਚ ਭੁੱਖ ਲੱਗੀ, ਪਰ ਸਵੇਰੇ ਰੋਟੀ ਨਹੀਂ ਖਾ ਗਿਆ ਉਹ, ਤੇ ਉਹ ਰੋਟੀ ਖਾਣ ਲੱਗ ਪਿਆ ਸਰ ਨੇ। ਪਤਾ ਨਹੀਂ ਪੰਜ ਸੱਤ ਮੁੰਡੇ ਆਏ, ਗੋਲੀਆਂ ਚਲਾਤੀਆਂ, ਦਾਤਰ ਚਲਾਤੇ। ਸਾਡੀ ਤੇ ਕਿਸੇ ਨਾਲ ਰੰਜਿਸ਼ ਹੀ ਨਹੀਂ ਹੈ।
ਪਹਿਲਾਂ ਤੇ ਆਪਣੇ ਕਦੀ ਪਠਾਨਕੋਟ 'ਚ ਇਹੋ ਜਿਹੀ ਗੱਲ ਕਦੀ ਸੁਣਨ ਨੂੰ ਮਿਲੀ ਨਹੀਂ, ਪਰ ਜੇ ਹੁਣ ਮਿਲੀ ਆ ਤੇ ਇਹਦੇ 'ਤੇ ਨਕੇਲ ਕੱਸਣੀ ਚਾਹੀਦੀ ਆ। ਤੇ ਜਿਹੜਾ ਕਿ ਤੁਸੀਂ ਦੇਖਿਆ ਹੀ ਆ, ਦਹਿਸ਼ਤ ਦਾ ਮਾਹੌਲ ਬਣਿਆ, ਲੋਕੀ ਘਰੋਂ ਘਰ ਤੋਂ ਬਾਹਰ ਨਿਕਲਣ ਤੋਂ ਵੀ ਡਰ ਰਹੇ ਨੇ। ਜਿਹੜਾ ਵਿਚਾਰੇ ਦਾ ਮੁੰਡੇ ਦਾ ਜਿਹੜਾ ਇੱਥੇ ਆਪਰੇਟ ਹੋ ਰਿਹਾ, ਇਹ ਤੇ ਬਿਲਕੁਲ ਹੀ ਇਹਦਾ ਤੇ ਕੋਈ ਰੌਲਾ ਨਹੀਂ ਹੈ, ਕੋਈ ਨਾਲ ਇਹਦੇ ਨਾਲ ਕੋਈ ਕਨੈਕਸ਼ਨ ਨਹੀਂ ਉਹਨਾਂ ਦੇ ਨਾਲ। ਤੇ ਜਿਹੜਾ ਇਹਦਾ ਜਾਨੀ ਮਾਨੀ ਨੁਕਸਾਨ ਹੋਇਆ ਤੇ ਕੋਈ ਵੀ ਇਹਦਾ ਹਾਲ ਚਾਲ ਪੁੱਛਣ ਹਾਲੇ ਤੱਕ ਕੋਈ ਵੀ ਨਹੀਂ ਆਇਆ, ਤੇ ਨਾ ਹੀ ਸਾਡੇ ਹਲਕੇ ਦੇ ਜਿਹੜੇ ਮੰਤਰੀ ਸਾਹਿਬ ਨੇ ਉਹ ਵੀ ਇੱਥੇ ਆਏ, ਨਾ ਹੀ ਕੋਈ ਆਇਆ ਤੇ ਨਾ ਹੀ ਕੋਈ ਪੁਲਿਸ ਪ੍ਰਸ਼ਾਸਨ ਇੱਥੇ ਤੱਕ ਆਇਆ।
ਠੀਕ ਹੈ ਜੀ, ਉਸ ਦੇ ਵਿੱਚ ਉਹਦੇ ਵੀ ਇੱਕ ਗੋਲੀ ਲੱਗ ਜਾਂਦੀ ਹੈ, ਗੋਲੀ ਲੱਗ ਜਾਂਦੀ ਹੈ। ਉਸ ਤੋਂ ਬਾਅਦ ਉਹਨੂੰ ਉਹਦੇ ਇਲਾਜ ਲਈ ਇੱਥੇ ਰੰਧਾਵਾ ਹੋਸਪਿਟਲ ਨੂੰ ਲਿਆਂਦਾ ਗਿਆ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਪਰਿਵਾਰ ਆ, ਬੜੀ ਮਤਲਬ ਗਰੀਬੀ ਹਾਲਤ ਦੇ ਵਿੱਚ ਹੈ, ਕਾਫੀ ਆਪਣਾ ਮਤਲਬ ਜਿਹੜਾ ਸਮਾਂ ਆ ਬੜਾ ਮੁਸ਼ਕਿਲ ਨਾਲ ਗੁਜ਼ਾਰ ਰਹੇ ਆ, ਹੈ ਨਾ। ਅਤੇ ਇਸ ਕਰਕੇ ਮੈਂ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਕਰਾਂਗਾ, ਉਹਨਾਂ ਕੋਲ ਆਯੁਸ਼ਮਾਨ ਕਾਰਡ ਵੀ ਬਣਿਆ ਹੋਇਆ ਅਤੇ ਉਹ ਵੀ ਨਹੀਂ ਇੱਥੇ ਮਤਲਬ ਚੱਲ ਰਿਹਾ। ਮੈਂ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਕਰਾਂਗਾ ਕਿ ਉਹਦਾ ਆਯੁਸ਼ਮਾਨ ਕਾਰਡ ਚਲਿਆ ਜਾਏ ਅਤੇ ਪੂਰੀ ਸਹਾਇਤਾ ਜਿਹੜੀ ਪ੍ਰਸ਼ਾਸਨ ਵੱਲੋਂ ਦਿੱਤੀ ਜਾਏ।
ਜੀ ਸਰ, ਮੇਰੇ ਭਰਾ ਦੇ ਨਾਲ ਕੱਲ੍ਹ ਗੋਲੀ ਲੱਗੀ ਹੈ ਜੀ। ਕੱਲ੍ਹ ਆਟੋ ਠੀਕ ਕਰਦਾ ਮੁੰਡਾ, ਆਟੋ ਠੀਕ ਕਰਨ ਗਿਆ, ਉਹਨੂੰ ਰਾਹ ਦੇ ਵਿੱਚ ਭੁੱਖ ਲੱਗੀ, ਪਰ ਸਵੇਰੇ ਰੋਟੀ ਨਹੀਂ ਖਾ ਗਿਆ ਉਹ, ਤੇ ਉਹ ਰੋਟੀ ਖਾਣ ਲੱਗ ਪਿਆ ਸਰ ਨੇ। ਪਤਾ ਨਹੀਂ ਪੰਜ ਸੱਤ ਮੁੰਡੇ ਆਏ, ਗੋਲੀਆਂ ਚਲਾਤੀਆਂ, ਦਾਤਰ ਚਲਾਤੇ। ਸਾਡੀ ਤੇ ਕਿਸੇ ਨਾਲ ਰੰਜਿਸ਼ ਹੀ ਨਹੀਂ ਹੈ, ਨਾ ਸਾਨੂੰ ਕਿਸੇ ਨਾਲ ਲੈਣ ਦੇਣ ਆ। ਅਸੀਂ ਤਾਂ ਮਾੜੇ ਬੰਦੇ ਆ, ਤਿੰਨ ਚਾਰ ਸੌ ਰੁਪਏ ਦਿਹਾੜੀ ਲਿਆ ਕੇ ਆਟਾ ਕਰਨ ਵਾਲੇ ਆ ਜੀ।
ਅੱਜ ਤੁਸੀਂ ਇਕੱਠੇ ਹੋਏ ਹੋ।
ਕਾਰਨ ਇਹ ਹੈ ਕਿ ਸਾਨੂੰ ਨਾ ਪ੍ਰਸ਼ਾਸਨ ਕੋਲ ਕੁਛ ਮਤਲਬ ਮਦਦ ਮਿਲੀ, ਨਾ ਕਿਸੇ ਕੋਲ, ਮਤਲਬ ਸਰਕਾਰ ਵੱਲੋਂ ਆ। ਹੁਣ ਸਾਡੇ ਮੁੰਡੇ ਦੇ ਗੋਲੀਆਂ ਲੱਗੀਆਂ, ਅਸੀਂ ਕਿਹਦੇ ਕੋਲ ਜਾਈਏ? ਨਾ ਸਾਡੇ ਕੋਲ ਪੈਸਾ, ਨਾ ਕੋਈ ਧੇਲਾ ਸਾਡੇ ਕੋਲ, ਅਸੀਂ ਕੀ ਕਰੀਏ?
ਕੀ ਚਾਹੁੰਦੇ ਹੋ ਤੁਸੀਂ?
ਅਸੀਂ ਇਹ ਚਾਹੁੰਦੇ ਹਾਂ ਤੇ ਸਾਨੂੰ ਮਤਲਬ ਕਿ ਜੋ ਸਰਕਾਰ ਕੋਲ ਮਿਲਣਾ ਚਾਹੀਦਾ ਉਹ ਮਿਲਣਾ ਚਾਹੀਦਾ ਜੀ।
ਇਨਸਾਫ ਚਾਹੀਦਾ,
ਇਨਸਾਫ ਚਾਹੀਦਾ ਸਾਡਾ। ਸਾ- ਸਾਡਾ ਮੁੰਡਾ ਮਤਲਬ ਕਿ ਮਰਨ ਦੇ ਮੂੰਹ ਦੇ ਵਿੱਚ ਪਿਆ, ਅਸੀਂ ਕੀ ਕਰੀਏ, ਕਿੱਥੇ ਜਾਈਏ ਅਸੀਂ? ਨਾ ਸਰਕਾਰ ਕੋਲ ਸਾਨੂੰ ਕੁਛ ਮਿਲੇਗਾ ਤਾਂ, ਨਾ ਪੁਲਿਸ ਪ੍ਰਸ਼ਾਸਨ ਇੱਥੇ ਆਇਆ, ਨਾ ਕੁਛ।
ਰਾਘਵ ਮਲਪੁਰੀਆ। ਤੇ ਸਰ, ਜਿਹੜੀ ਇਹ ਘਟਨਾ ਵਾਪਰੀ ਹੈ, ਬਹੁਤ ਹੀ ਮੰਦਭਾਗੀ ਘਟਨਾ ਹੈ। ਤੇ ਜਿਹੜੀ ਆਪਣੇ ਹਲਕੇ 'ਚ ਗੱਲਬਾਤ ਹੋਈ ਜਿਹੜੀ ਵੀ ਹੋਈ ਹੈ, ਇਹ ਜਿਹੜਾ ਵਿਚਾਰੇ ਦਾ ਮੁੰਡੇ ਦਾ ਜਿਹੜਾ ਇੱਥੇ ਆਪਰੇਟ ਹੋ ਰਿਹਾ, ਤੇ ਇਹ ਤੇ ਬਿਲਕੁਲ ਹੀ ਇਹਦਾ ਤੇ ਕੋਈ ਰੌਲਾ ਨਹੀਂ ਹੈ, ਕੋਈ ਨਾਲ ਇਹਦੇ ਨਾਲ ਕੋਈ ਕਨੈਕਸ਼ਨ ਨਹੀਂ ਉਹਨਾਂ ਦੇ ਨਾਲ। ਤੇ ਜਿਹੜਾ ਇਹਦਾ ਜਾਨੀ ਮਾਨੀ ਨੁਕਸਾਨ ਹੋਇਆ ਤੇ ਕੋਈ ਵੀ ਇਹਦਾ ਹਾਲ ਚਾਲ ਪੁੱਛਣ ਹਾਲੇ ਤੱਕ ਕੋਈ ਵੀ ਨਹੀਂ ਆਇਆ। ਤੇ ਉੱਪਰ ਦੀ ਜਿਹੜਾ ਇਹਨੂੰ ਸਹੂਲਤ ਮਿਲਣੀ ਚਾਹੀਦੀ ਜਿਹੜੀ ਸਰਕਾਰੀ ਕਾਰਡ ਵਾਲੀ, ਆਯੁਸ਼ਮਾਨ ਵਾਲੀ, ਉਹ ਵੀ ਨਹੀਂ ਇੱਥੇ ਮਿਲ ਪਾ ਰਹੀ। ਅਤੇ ਨਾ ਹੀ ਸਾਡੇ ਹਲਕੇ ਦੇ ਜਿਹੜੇ ਮੰਤਰੀ ਸਾਹਿਬ ਨੇ ਉਹ ਵੀ ਇੱਥੇ ਆਏ, ਨਾ ਹੀ ਕੋਈ ਆਇਆ ਅਤੇ ਨਾ ਹੀ ਕੋਈ ਪੁਲਿਸ ਪ੍ਰਸ਼ਾਸਨ ਇੱਥੇ ਤੱਕ ਆਇਆ। ਅਤੇ ਉਹਨਾਂ ਨੂੰ ਇਹਦਾ ਦਾ ਹਾਲ ਚਾਲ ਇੱਕ ਵਾਰੀ ਜ਼ਰੂਰ ਫੈਮਿਲੀ ਦੇ ਨਾਲ ਮਿਲਣਾ ਚਾਹੀਦਾ, ਦੱਸਣਾ ਚਾਹੀਦਾ। ਅਤੇ ਵੋਟਾਂ ਲੈਣ ਵੇਲੇ ਤਾਂ ਸਾਰੇ ਤੁਰਦੇ ਫਿਰਦੇ ਆ ਜਾਂਦੇ ਆ, ਅਤੇ ਇਸ ਟਾਈਮ ਜਦੋਂ ਔਖੀ ਘੜੀ ਆ ਅਗਲੇ ਤੇ ਉਸ ਵੇਲੇ ਆਉਣਾ ਚਾਹੀਦਾ, ਅਤੇ ਉਸ ਵੇਲੇ ਕੋਈ ਵੀ ਨਹੀਂ ਆਇਆ ਇਹਨਾਂ ਦੇ ਨਾਲ। ਅਤੇ ਬੜੀ ਇਹ ਦੁੱਖ ਲੱਗਦਾ ਇਹ ਚੀਜ਼ ਨੂੰ ਦੇਖਦੇ ਹੋਏ ਕਿ ਜਦੋਂ ਵੀ ਆਪਾਂ ਨੂੰ ਇਹੋ ਜਿਹੀ ਕੋਈ ਘਟਨਾ ਮਿਲਦੀ ਹੈ ਜਾਂ ਵਾਪਰਦੀ ਆ, ਅਤੇ ਪਹਿਲਾਂ ਤਾਂ ਆਪਣੇ ਕਦੀ ਪਠਾਨਕੋਟ 'ਚ ਇਹੋ ਜਿਹੀ ਗੱਲ ਕਦੀ ਤਾਂ ਸੁਣਨ ਨੂੰ ਮਿਲੀ ਨਹੀਂ, ਪਰ ਜੇ ਹੁਣ ਮਿਲੀ ਆ ਤਾਂ ਇਹਦੇ 'ਤੇ ਨਕੇਲ ਕੱਸਣੀ ਚਾਹੀਦੀ ਆ। ਅਤੇ ਜਿਹੜਾ ਕਿ ਤੁਸੀਂ ਦੇਖਿਆ ਹੀ ਆ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ, ਲੋਕੀ ਘਰੋਂ ਘਰ 'ਚੋਂ ਬਾਹਰ ਨਿਕਲਣ ਤੋਂ ਵੀ ਡਰ ਰਹੇ ਨੇ ਕਿ ਪਰੇਸ਼ਾਨ ਹੋ ਰਹੇ ਨੇ ਕਿ ਕਿੱਦਾਂ ਨਿਕਲਿਆ ਜਾਏ। ਹੁਣ ਇੱਕ ਆਮ ਇਨਸਾਨ ਹੀ ਜਿਹੜਾ ਵਿਚਾਰਾ, ਉਹਦਾ ਕੋਈ ਕਸੂਰ ਨਹੀਂ ਆ, ਉਹ ਕਿਤੇ ਬਾਹਰ ਕੋਈ ਘੁੰਮਣ ਵੀ ਨਹੀਂ ਆ ਸਕਦਾ ਜਾਂ ਕਿਤੇ ਬਹਿ ਵੀ ਨਹੀਂ ਸਕਦਾ, ਅਤੇ ਡਰ ਦਾ ਮਾਹੌਲ ਇਹੋ ਜਿਹਾ ਬਣਿਆ ਹੋਇਆ ਕਿ ਕਿਤੇ ਵੀ ਗੋਲੀ ਚੱਲਦੀ ਹੈ, ਕੁਛ ਹੋ ਜਾਂਦਾ। ਅਤੇ ਇਹਦੇ ਵਿੱਚ ਜਿਹੜੀ ਸਾਰੀ ਜਿਹੜਾ ਵੀ ਕਸੂਰ ਜਿਨ੍ਹਾਂ ਦਾ ਹੈਗਾ, ਉਹ ਦੋਸ਼ੀਆਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨਾ ਚਾਹੀਦਾ। ਕਿ ਜੇ ਪੁਲਿਸ ਇੰਨੀ ਸਾਡੀ ਮੁਸ਼ੱਕਤ ਨਾਲ ਜੇ ਕੰਮ ਕਰ ਰਹੀ ਹੈ, ਅਤੇ ਸਾਡੇ ਮੰਤਰੀ ਸਾਹਿਬ ਅੱਗੇ ਵੀ ਮੈਂ ਅਪੀਲ ਕਰਾਂਗਾ ਕਿ ਇੱਕ ਵਾਰੀ ਹਾਲ ਚਾਲ ਜ਼ਰੂਰ ਪੁੱਛਣ ਕਿ ਤੁਹਾਡੇ ਹਲਕੇ ਦੇ, ਤੁਹਾਡੇ ਏਰੀਏ ਦੇ ਲੋਕ ਨੇ, ਤੁਹਾਡੇ ਆਪਣੇ ਲੋਕ ਨੇ, ਕੋਈ ਬੇਗਾਨੇ ਨਹੀਂ ਨੇ। ਅਤੇ ਨਾ ਹੀ ਨਾਲ ਇੱਕ ਰਿਕੁਐਸਟ ਕਰਾਂਗੇ ਕਿ ਜਿਹੜਾ ਕਾਰਡ ਵਾਲੀ ਸਹੂਲਤ ਹੈ ਜਿਹੜੀ ਆਮ ਪਬਲਿਕ ਨੂੰ ਮਿਲਣੀ ਚਾਹੀਦੀ, ਉਹ ਕਿਉਂ ਨਹੀਂ ਮਿਲ ਪਾ ਰਹੀ, ਉਹਦਾ ਵੀ ਰੀਜ਼ਨ ਦੱਸਿਆ ਜਾਏ। ਅਤੇ ਜਿ- ਜਿੱਦਾਂ ਕਿ ਹਸਪਤਾਲ ਜਿਹੜਾ ਪ੍ਰਸ਼ਾਸਨ ਉਹ ਕਹਿ ਰਿਹਾ ਕਿ ਪਿੱਛੋਂ ਬੰਦ ਹੋਏ ਹੋਏ ਨੇ ਕਾਰਡ, ਅਤੇ ਉਹਦਾ ਵੀ ਰੀਜ਼ਨ ਦੱਸਿਆ ਜਾਏ। ਮੰਤਰੀ ਸਾਹਿਬ ਸਪੈਸ਼ਲ ਸਾਡੇ ਜੇ ਹਲਕੇ ਦੇ ਨੇ, ਉਹਨਾਂ ਨੂੰ ਇਹਨਾਂ ਦਾ ਹਾਲ ਚਾਲ ਪੁੱਛਣਾ ਚਾਹੀਦਾ ਹੈ, ਬਿਲਕੁਲ ਲਾਗੇ ਆ, ਨਜ਼ਦੀਕ ਹੈ ਜੀ। ਧੰਨਵਾਦ ਜੀ।
ਮੇਰਾ ਨਾਮ ਅੰਕੁਰ ਬੇਦੀ ਹੈ ਔਰ ਮੇਰਾ ਪਿੰਡ ਬੇਸਿਕਲੀ ਲਾੜੀ ਬਾਵੇ ਆ ਔਰ ਮੇਰੇ ਪਿੰਡ ਤੋਂ ਹੀ ਮੇਰਾ ਨੌਜਵਾਨ ਸਾਥੀ, ਮੇਰਾ ਭਰਾ ਅਜੇ ਕਪੂਰ, ਜੋ ਕਿ ਆਟੋਆਂ ਦੀ ਰਿਪੇਅਰ ਦਾ ਕੰਮ ਕਰਦਾ ਹੈ, ਬਾਠ ਸਾਹਿਬ ਗੇਟ 'ਤੇ ਉਹਦੀ ਦੁਕਾਨ ਆ। ਉਹ ਕੱਲ੍ਹ ਆਟੋ ਠੀਕ ਕਰਨ ਵਾਸਤੇ ਇੱਥੇ ਸਰਨੇ ਕਿਸੇ ਦਾ ਆਟੋ ਠੀਕ ਕਰਨ ਵਾਸਤੇ ਆਇਆ ਸੀ ਅਤੇ ਉਹਨੂੰ ਸਵੇਰੇ ਉਹ ਖਾਣਾ ਨਹੀਂ ਖਾ ਕੇ ਆਇਆ ਸੀ ਘਰੋਂ, ਅਤੇ ਉਹ ਖਾਣਾ ਖਾਣ ਲਈ ਇੱਕ ਸਰਨੇ ਇੱਕ ਢਾਬੇ 'ਤੇ ਰੁਕਿਆ ਅਤੇ ਕੋਈ ਦਸ ਕੁ ਮਿੰਟ ਬਾਅਦ ਹੀ ਉੱਥੇ ਧੜਾ ਧੜ ਮਤਲਬ ਗੋਲੀਆਂ ਚੱਲਦੀਆਂ, ਅੰਧਾ ਧੁੰਦ ਗੋਲੀਆਂ ਚੱਲਦੀਆਂ, ਠੀਕ ਹੈ ਜੀ। ਉਸ ਦੇ ਵਿੱਚ ਉਹਦੇ ਵੀ ਇੱਕ ਗੋਲੀ ਲੱਗ ਜਾਂਦੀ ਹੈ, ਗੋਲੀ ਲੱਗ ਜਾਂਦੀ ਹੈ। ਉਸ ਤੋਂ ਬਾਅਦ ਉਹਨੂੰ ਉਹਦੇ ਇਲਾਜ ਲਈ ਇੱਥੇ ਰੰਧਾਵਾ ਹੋਸਪਿਟਲ ਨੂੰ ਲਿਆਂਦਾ ਗਿਆ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਪਰਿਵਾਰ ਆ ਬੜੀ ਮਤਲਬ ਗਰੀਬੀ ਹਾਲਤ ਦੇ ਵਿੱਚ ਹੈ, ਕਾਫੀ ਆਪਣਾ ਮਤਲਬ ਜਿਹੜਾ ਸਮਾਂ ਆ ਬੜਾ ਮੁਸ਼ਕਿਲ ਨਾਲ ਗੁਜ਼ਾਰ ਰਹੇ ਆ, ਹੈ ਨਾ। ਅਤੇ ਇਸ ਕਰਕੇ ਮੈਂ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਕਰਾਂਗਾ, ਉਹਨਾਂ ਕੋਲ ਆਯੁਸ਼ਮਾਨ ਕਾਰਡ ਵੀ ਬਣਿਆ ਹੋਇਆ ਅਤੇ ਉਹ ਵੀ ਨਹੀਂ ਇੱਥੇ ਮਤਲਬ ਚੱਲ ਰਿਹਾ। ਮੈਂ ਸਰਕਾਰ ਅੱਗੇ ਇਹੀ ਗੁਜ਼ਾਰਿਸ਼ ਕਰਾਂਗਾ ਕਿ ਉਹਦਾ ਆਯੁਸ਼ਮਾਨ ਕਾਰਡ ਚਲਿਆ ਜਾਏ ਅਤੇ ਪੂਰੀ ਸਹਾਇਤਾ ਜਿਹੜੀ ਪ੍ਰਸ਼ਾਸਨ ਵੱਲੋਂ ਦਿੱਤੀ ਜਾਏ ਅਤੇ ਪ੍ਰਸ਼ਾਸਨ ਵੱਲੋਂ ਵੀ ਮੈਂ ਮੰਗ ਕਰਾਂਗਾ ਕਿ ਪ੍ਰਸ਼ਾਸਨ ਵੱਲੋਂ ਵੀ ਇਹਨਾਂ ਦੀ ਜਿਹੜਾ ਸਹਾਇਤਾ ਉਹ ਕੀਤੀ ਜਾਏ।
ਨਿਊਜ਼ ਵਾਲੀ, ਨਿਊਜ਼ ਵਾਲੀ, ਨਿਊਜ਼ ਵਾਲੀ, ਨਿਊਜ਼ ਵਾਲੀ।
ਤੁਸੀਂ ਕੀ ਕਾਰਨ ਹੈਗਾ ਰੋਟੀ ਨਾਮ?
ਹਾਂਜੀ।
ਮੇਰਾ ਨਾਮ ਜੀ ਅਸ਼ਵਨੀ ਕੁਮਾਰ ਜੀ, ਪਿੰਡ ਮੇਰਾ ਲਾੜੀ ਬਾਬਿਆਂ ਜੀ। ਇਹ ਜਿਹੜਾ ਲੜਕਾ ਸੀ ਮੇਰੇ ਪਿੰਡ ਲਾੜੀ ਬਾਬਿਆਂ ਦਾ ਜੀ।
ਇਹ ਆਟੋ ਦਾ ਕੰਮ ਕਰਦਾ ਹੈ। ਇਹ ਕਿਸੇ ਦਾ ਆਟੋ ਦੇਖਣ ਲਈ ਜਾ ਰਿਹਾ ਸੀ, ਰਸਤੇ 'ਚ ਭੁੱਖ ਲੱਗੀ, ਚਲੋ ਇਹ ਖਾਣਾ ਖਾਣ ਉੱਥੇ ਰੁਕ ਗਏ। ਲੜਾਈ ਹੋਏਗੀ ਕਿਸੇ ਦੋਵਾਂ ਗੁੱਟਾਂ ਦੀ, ਸਾਨੂੰ ਇਸ ਗੱਲ ਬਾਰੇ ਕੋਈ ਕੋਈ ਪਤਾ ਨਹੀਂ। ਇਸ ਬੱਚੇ ਨੇ ਸਿਰਫ ਉੱਥੇ ਰੋਟੀ ਖਾਣ ਰੁਕਿਆ ਤੇ ਨਾ ਇਹਦਾ ਕੋਈ ਕਸੂਰ ਹੈ ਤੇ ਇਹਦੇ ਤੇ ਇਹਦੇ ਵੀ ਮੁੰਡੇ ਤੇ ਗੋਲੀ ਲੱਗ ਗਈ। ਪਰਿਵਾਰ ਜਿਹੜਾ ਉਹ ਇੰਨੇ ਯੋਗ ਨਹੀਂ ਹੈ, ਗਰੀਬ ਪਰਿਵਾਰ ਹੈ ਤੇ ਖਰਚਾ ਜ਼ਿਆਦਾ ਹੈ। ਅਸੀਂ ਪ੍ਰਸ਼ਾਸਨ ਤੋਂ ਇਹ ਇਹਦਾ ਆਪਣੇ ਮੰਗ ਕਰਦੇ ਹਾਂ ਕਿ ਇਹਦੇ ਖਿਲਾਫ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਸਾਡੀ ਸਰਕਾਰ ਤੋਂ ਵੀ ਮ- ਬੇਨਤੀ ਹੈ ਹੱਥ ਜੋੜ ਕੇ ਵੀ ਇਹਨਾਂ ਇਸ ਪਰਿਵਾਰ ਦੀ ਕੋਈ ਨਾ ਕੋਈ ਮਦਦ ਕੀਤੀ ਜਾਵੇ। ਦੂਸਰਾ, ਆਯੁਸ਼ਮਾਨ ਯੋਜਨਾ ਜਿਹੜਾ ਕਾਰਡ ਹੈ, ਚਲੋ ਉਹੀ ਇਹਦਾ ਚਲਾ ਕੇ ਤੇ ਇਹਦਾ ਜਿਹੜਾ ਇਲਾਜ ਹੈ ਉਹ ਸਹੀ ਢੰਗ ਨਾਲ ਕੀਤਾ ਜਾਵੇ। ਤੇ ਮੇਰੀ ਉਹ ਬੇਨਤੀ ਹੈ, ਇਹੋ ਮੇਰੀ ਅਪੀਲ ਹੈ ਪੰਜਾਬ ਸਰਕਾਰ ਨੂੰ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.